ਹਾਂਜੀ।
ਤੁਹਾਡਾ ਨਾਮ?
ਮੇਰਾ ਨਾਮ ਕਮਲ ਸਿੰਘ।
ਅਹ ਕਮਲ ਜੀ, ਜਿਹੜੀ ਇੱਥੇ ਅਹ ਗੋਲੀ ਚੱਲੀ ਹੈ, ਕੀ ਮਾਜਰਾ ਹੋਇਆ ਸਰ?
ਇਹ ਜੀ ਇੱਥੇ ਰੇਹੜੀ ਲਾ ਕੇ ਬੈਠੇ ਹੋਏ ਸੀ ਆਪਣੀ ਦੁਕਾਨ ਤੇ। ਉਧਰੋਂ ਮੁੰਡੇ ਆਏ, ਕਹਿੰਦੇ ਤਿੰਨ ਮੋਟਰਸਾਈਕਲ ਤੇ ਮੋਟਰਸਾਈਕਲ ਤੇ ਆ ਕੇ ਉਹ ਗੋਲੀ ਮਾਰ ਕੇ ਉਹਨੂੰ ਚਲੇ ਗਏ ਨੇ। ਦੋ ਤਿੰਨ ਚਾਰ ਫਾਇਰ ਕੱਢੇ ਉਹਨਾਂ ਨੇ।
ਤੇ ਕੀ ਨਾਮ ਸੀ ਜਿਹਦੇ ਗੋਲੀ ਵੱਜੀ?
ਉਹਨਾਂ ਦਾ ਜਸਪਾਲ ਜੀ।
ਤੇ ਅਹ ਕੀ ਕੰਮ ਕਰਦੇ ਸੀ ਉਹ?
ਕੰਮ ਇਹੋ ਰੇਹੜੀ ਵਿਚਾਰੇ ਲਾਉਂਦੇ, ਅੰਦਰ ਕੰਟੀਨ ਹੈਗੀ ਉਹਨਾਂ ਦੀ।
ਕਿੰਨੇ ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਜੋ ਉਦੋਂ ਤਕਰੀਬਨ ਸਿਟੀ ਲਾਈਟਾਂ ਵੀ ਨਹੀਂ ਜਗੀਆਂ ਸੀ ਆਇਓ, ਹੁਣ ਤੋਂ ਅੱਧੇ ਪੌਣਾ ਘੰਟਾ ਲਾ ਲਓ।
ਉਮਰ ਕਿੰਨੀ ਸੀ ਜਸਪਾਲ ਸਿੰਘ?
ਉਮਰ ਲਾ ਲਓ ਤੁਸੀਂ ਪਚਵੰਜਾ ਤੋਂ ਸੱਠ ਸਾਲ ਲਾ ਲਓ।
ਤੇ ਕਿੰਨੀ ਦੇਰ ਤੋਂ ਇਹਦਾ ਜਿਹੜਾ ਸੀ?
ਇਹਨਾਂ ਨੂੰ ਹੋ ਹੀ ਗਏ ਤੀਹ ਪੈਂਤੀ ਸਾਲ ਹੋ ਗਏ ਨੇ ਕੰਟੀਨ।
ਬੰਦੇ ਆਏ ਸੀ ਜਿਹੜੇ ਮੋਟਰਸਾਈਕਲ?
ਤਿੰਨ ਦੱਸਦੇ ਪਏ ਜੇ।
ਤੇ ਕਿੰਨੇ ਫਾਇਰ ਹੋਏ ਰੌਂਡ ਇੱਥੇ?
ਤਿੰਨ ਤੋਂ ਚਾਰ ਰੌਂਡ ਫਾਇਰ ਹੋਏ ਆ।
ਤੇ ਜਿਹਦੇ ਗੋਲੀ ਵੱਜੀ ਉਹਦੀ ਕੀ ਹਾਲਤ ਹੈ ਇਸ ਵੇਲੇ?
ਇਸ ਵੇਲੇ ਤਾਂ ਹੁਣ ਉਹਨੂੰ ਲੈ ਕੇ ਗਏ ਜੀ ਸਿਵਲ ਹਸਪੀਟਲ ਆਈਏ, ਪਤਾ ਨਹੀਂ ਜੀ।
ਅੱਛਾ, ਤੇ ਅਹ ਮਤਲਬ ਜਦੋਂ ਫਾਇਰਿੰਗ ਹੋਈ ਹੈ, ਤੁਸੀਂ ਮੌਕੇ ਤੇ ਮੌਜੂਦ ਸੀ?
ਨਹੀਂ ਜੀ।
ਠੀਕ ਹੈ।
ਕੀ ਗੱਲ ਹੋਈ? ਤੁਹਾਡੇ ਪਾਪਾ ਨੂੰ ਕੀ ਦੱਸਿਆ ਗਿਆ?
ਸਰ, ਉਹਨਾਂ ਨੂੰ ਕੁਛ ਨਹੀਂ ਪਤਾ।
ਜਦ ਪਤਾ ਨਹੀਂ ਯਾਰ। ਅੱਛਾ, ਪਤਾ ਲੱਗ ਗਿਆ ਡੈਥ ਹੋ ਗਈ ਹੈ। ਪੁਲਿਸ ਤੇ ਕਹਿ ਰਹੀ ਕਿ ਨਾ ਹਾਲ ਤੱਕ ਇਲਾਜ ਚੱਲ ਰਿਹਾ।
ਸੋਹਣੀ ਜੇ ਪਚਵੰਜਾ ਕੁ ਸਾਲ ਇਹਨਾਂ ਦੀ ਉਮਰ ਆ ਤੇ ਅੱਜ ਇਹਨਾਂ ਨੂੰ ਕੋਈ ਗੋਲੀਆਂ ਮਾਰ ਗਿਆ ਅਨਨੋਨ ਆਦਮੀ, ਪਰ ਸਾਨੂੰ ਕੁਝ ਪਤਾ ਲੱਗ ਰਿਹਾ, ਕੋਈ ਕਲੂ ਮਿਲ ਰਿਹਾ ਉਹਨਾਂ ਦੀ ਬੇਟੀ ਕੋਲੋਂ ਤੇ ਅਸੀਂ ਉਹਨਾਂ ਤੇ ਵੀ ਰੇਡ ਕਰ ਰਹੇ ਹਾਂ ਔਰ ਅ, ਲੜਕੀ ਆਉਂਦੀ ਹੈ, ਬਾਕੀ ਸਾਰਾ ਕੁਝ ਪਤਾ ਲੱਗ ਜਾਏਗਾ।
ਕਿੰਨੀਆਂ ਗੋਲੀਆਂ ਲੱਗੀਆਂ ਮੈਡਮ ਜੀ? ਥਾਣਾ ਕਿੰਨੀ ਕੁ ਦੂਰ ਖੜ ਜਾ ਯਾਰ। ਮੈਡਮ, ਕਿੰਨੀਆਂ ਗੋਲੀਆਂ ਲੱਗੀਆਂ?
ਗੋਲੀਆਂ ਲੱਗੀਆਂ ਉਹਨਾਂ ਨੂੰ, ਦੋ ਗੋਲੀਆਂ ਲੱਗੀਆਂ ਆ, ਬਟ ਬਾਕੀ ਅਸੀਂ ਜਦੋਂ ਆਬਜ਼ਰਵੇਸ਼ਨ ਹੋਏਗੀ ਉਹਦੀ ਬਾਡੀ ਦੀ, ਉਸ ਤੋਂ ਬਾਅਦ 'ਚ ਪਤਾ।
ਕਿੰਨੇ ਬੰਦੇ ਸੀ ਉਹ?
ਨਹੀਂ, ਅਜੇ ਕੁਝ ਨਹੀਂ ਪਤਾ ਲੱਗਿਆ ਕਿਉਂਕਿ ਕੈਮਰੇ ਖੰਗਾਲ ਰਹੇ ਹਾਂ।
ਮੈਡਮ, ਥਾਣਾ ਕਿੰਨੀ ਕੁ ਦੂਰ ਸੀ?
ਥਾਣੇ ਦੀ ਦੇਖੋ ਕਾਰਨ ਉਹ ਜਦੋਂ ਉਹ ਲੜਕੀ ਆਏਗੀ, ਸਾਰੀ ਤਫਤੀਸ਼ ਚੱਲੇਗੀ, ਤਫਤੀਸ਼ ਵਿੱਚ ਪਤਾ ਲੱਗੇਗਾ।
ਥਾਣਾ ਕਿੰਨੀ ਕੁ ਦੂਰ ਸੀ ਮੈਡਮ?
ਇਸ ਬਾਰੇ ਅਜੇ ਕੁਝ ਨਹੀਂ ਕਿਹਾ ਜਾ ਸਕਦਾ ਕਿਉਂਕਿ ਕੋਈ ਸੌ ਡੇਢ ਸੌ ਮੀਟਰ ਤੇ।
ਮੈਡਮ, ਉੱਥੇ ਲੋਕ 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 ਕਹਿ ਰਹੇ ਕਿ ਨਾਮ ਲਾਈਟਾਂ ਨਹੀਂ ਬੰਦ ਪਈਆਂ ਸਾਰੀਆਂ, ਉੱਥੇ ਸਾਡੇ ਕੋਲ ਬਿਆਨ ਹੈਗੇ, ਉੱਥੇ ਕੀ ਵੇਖਦੇ ਤੁਸੀਂ?
ਦੇਖੋ, ਜੇ ਲਾਈਟਾਂ ਬੰਦ ਪਈਆਂ ਤੇ ਬਹੁਤ ਮਾੜੀ ਗੱਲ ਹੈ। ਇਹ ਸਾਡਾ ਨਹੀਂ, ਇਹ ਕਾਰਪੋਰੇਸ਼ਨ ਦਾ ਹਿੱਸਾ ਹੈ ਲਾਈਟਾਂ ਚਲਾਉਣਾ। ਪੁਲਿਸ ਦਾ ਕੰਮ ਹੈ ਇਹਨੂੰ ਇਨਵੈਸਟੀਗੇਸ਼ਨ ਕਰਨਾ।
ਮੈਡਮ, ਲੱਗਦਾ ਨਹੀਂ ਕਿ ਨਾਮ ਥਾਣੇ ਦੇ ਮੈਡਮ
ਹਾਂਜੀ, ਕੈਮਰੇ ਥਾਣੇ ਦੇ ਕੈਮਰੇ ਵੀ ਚੱਲਦੇ ਪਏ ਆ, ਦੂਸਰੇ ਕੈਮਰੇ ਵੀ ਖੰਗਾਲ ਰਹੇ ਨੇ।
ਲੱਗਦਾ ਨਹੀਂ ਥਾਣੇ ਦੇ ਕੋਲ ਹੀ ਇਹੋ ਜਿਹੀ ਘਟਨਾ ਹੋ ਜਾਵੇ, ਥਾਣੇ ਦੇ ਕੋਲ ਇਹੋ ਜਿਹੀ ਘਟਨਾ ਹੋ ਜਾਵੇ, ਗੋਲੀ ਚਲਾ ਕੇ ਚੱਲ ਜਾਣ, ਦਿਨ ਦਿਹਾੜੇ ਦਾ ਟਾਈਮ ਹੈ ਕੋਈ
ਦੇਖੋ, ਇੰਨਾ ਕਰਾਊਡ ਆ, ਇੰਨਾ ਕਰਾਊਡ ਆ, ਇੰਨੇ ਕਰਾਊਡ ਦੇ ਵਿੱਚ ਹੋ ਗਿਆ, ਲੱਗਦਾ ਹੈ ਸਾਨੂੰ ਵੀ ਬਹੁਤ ਮਾੜੀ ਗੱਲ ਆ, ਬਟ ਕ੍ਰਿਮੀਨਲ ਲੋਕ ਆ, ਕ੍ਰਿਮੀਨਲ ਲੋਕ ਤੇ ਫਿਰ ਕ੍ਰਿ-
ਕੋਈ ਲੋਕ ਵੀ ਨਹੀਂ ਦੱਸਣ ਨੂੰ ਤਿਆਰ ਜਿਹੜੇ ਉੱਥੇ ਰੇਹੜੀਆਂ ਲਾਉਂਦੇ ਨੇ।
ਨਹੀਂ, ਲਾ ਐਂਡ ਆਰਡਰ ਕਿਉਂ ਫੇਲ ਹੋ ਗਿਆ? ਲੈ- ਇਹਦੇ ਨਾਲ ਇਸ ਤਰ੍ਹਾਂ ਦੀ ਗੱਲ ਨਹੀਂ ਹੁੰਦੀ ਵੀ ਜੇ ਲਾ- ਥਾਣੇ ਦੇ ਲਾਗੇ ਗੋਲੀ ਚੱਲ ਗਈ ਤੇ ਲਾ ਐਂਡ ਆਰਡਰ ਫੇਲ ਹੋ ਗਿਆ।
ਥਾਣੇ ਤੋਂ ਕੁਛ ਸਮੇਂ ਦੂਰੀ ਤੇ ਜਿਹੜਾ ਗੋਲੀ
ਲਾ ਐਂਡ ਆਰਡਰ, ਹਾਂਜੀ ਸਰ।
ਪੁਲਿਸ ਵੱਲੋਂ ਕੀ ਕਾਰਵਾਈ ਹੁਣ ਕੀਤੀ?
ਦੇਖੋ ਜੀ, ਅਸੀਂ ਉਹਨਾਂ ਦੇ ਕੇਸ ਰਜਿਸਟਰ ਕਰਕੇ ਅਸੀਂ ਕਾਰਵਾਈ ਕਰ ਰਹੇ ਹਾਂ ਕਿ ਅਸੀਂ ਜਿਹੜੇ ਸਹੀ ਦੋਸ਼ੀ ਆ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਵਾਂਗੇ। ਬਿਲਕੁਲ ਖੰਗਾਲ ਰਹੇ ਆ ਜੀ, ਸਾਡੀਆਂ ਟੀਮਾਂ ਲੱਗ ਗਈਆਂ ਹੋਈਆਂ, ਸਾਡੀਆਂ ਟੀਮਾਂ ਲੱਗ ਗਈਆਂ ਹੋਈਆਂ। ਪਤਾ ਲੱਗਾ ਸੀ ਦੋ ਤੋਂ ਤਿੰਨ ਫਾਇਰ ਹੋਏ ਆ।
ਮੁੰਡੇ ਨੂੰ ਕਿੰਨੀਆਂ ਲੱਗੀਆਂ ਜੀ?
ਮੈਂ ਬੋਡੀ ਦੇਖ ਕੇ ਫਿਰ ਪਤਾ।